ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਉਠੋਈ। ਵੱਡੀ ਖਬਰ ਪੰਜਾਬ ਸਰਕਾਰ ਨਾਲ ਜੁੜੀ ਹੋਈ ਆ। ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਤੋਂ ਪੰਜਾਬ ਕੈਬਨਿਟ ਵਿੱਚ ਵੱਡਾ ਫੇਰਬਦਲ ਕੀਤਾ ਹੈ। ਤਾਂ ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਹੈ ਕਿ ਵੱਡੀ ਜਿਹੜੀ ਆ ਉਹ ਨਵਾਂ ਜਿਹੜਾ ਚਿਹਰਾ ਲਿਆਂਦਾ ਜਾਂਦਾ ਪੰਜਾਬ ਸਰਕਾਰ ਵਿੱਚ ਕਿ ਨਵੇਂ ਮੰਤਰੀ ਬਣਦੇ ਆ ਸੰਜੀਵ ਅਰੋੜਾ, ਤਾਂ ਇੱਕ ਵਾਰ ਫਿਰ ਤੋਂ ਵੱਡਾ ਫੇਰ ਬਦਲ ਹੈ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੈਬਨਿਟ ਵਿੱਚ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਕੁਲਦੀਪ ਸਿੰਘ ਧਾਲੀਵਾਲ ਤੋਂ ਮਹਿਕਮਾ ਵਾਪਸ ਲਿਆ ਜਾਂਦਾ ਹੈ ਅਤੇ ਨਵੇਂ ਮੰਤਰੀ ਬਣਾਏ ਜਾਂਦੇ ਆ ਸੰਜੀਵ ਅਰੋੜਾ, ਤਾਂ ਉਸ ਤੋਂ ਬਾਅਦ ਇੱਕ ਹੋਰ ਮੰਤਰੀ ਤੋਂ ਅਹੁਦਾ ਜਿਹੜਾ ਆਪਣਾ ਵਾਪਸ ਲੈ ਲਿਆ ਗਿਆ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਵੱਡਾ ਫੇਰ ਬਦਲ ਕੀਤਾ ਪੰਜਾਬ ਕੈਬਨਿਟ ਵਿੱਚ, ਜਿਸ ਵਿੱਚ ਕਿ ਹੁਣ ਸੰਜੀਵ ਅਰੋੜਾ ਨੂੰ ਵੱਡੀ ਜਿਹੜੀ ਆ ਉਹ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਬਿਜਲੀ ਵਿਭਾਗ ਦਾ ਨਵਾਂ ਮਹਿਕਮਾ ਜਿਹੜਾ ਹੋਰ ਦੇ ਦਿੱਤਾ ਗਿਆ। ਤਾਂ ਸੰਜੀਵ ਅਰੋੜਾ ਨੂੰ ਹੁਣ ਬਿਜਲੀ ਵਿਭਾਗ ਦਿੱਤਾ ਗਿਆ ਤੇ ਉੱਥੇ ਹੀ ਹਰਭਜਨ ਸਿੰਘ ਈਟੀਓ ਤੋਂ ਇਹ ਮਹਿਕਮਾ ਵਾਪਸ ਲੈ ਲਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਕੈਬਨਿਟ ਵਿੱਚ ਵੱਡਾ ਫੇਰ ਬਦਲ ਹੋਇਆ, ਵੱਡਾ ਵਿਸਥਾਰ ਕੀਤਾ ਗਿਆ, ਜਿੱਥੇ ਕੁਝ ਦਿਨ ਪਹਿਲਾਂ ਹੀ ਯਾਨੀ ਕਿ ਜਿਵੇਂ ਹੀ ਸੰਜੀਵ ਅਰੋੜਾ ਲੁਧਿਆਣਾ ਪੱਛਮੀ ਤੋਂ ਚੋਣ ਜਿੱਤਦੇ ਆ, ਜਿਮਨੀ ਚੋਣ ਜਿੱਤ ਕੇ ਐਮਐਲਏ ਬਣਦੇ ਆ, ਤਾਂ ਉਹਨਾਂ ਨੂੰ ਮੰਤਰੀ ਬਣਾਇਆ ਜਾਂਦਾ ਹੈ ਤੇ ਉੱਥੇ ਹੀ ਉਸ ਤੋਂ ਬਾਅਦ ਹੁਣ ਕੁਝ ਹੀ ਸਮੇਂ ਵਿੱਚ ਹੋਰ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਮੰਤਰੀ ਸੰਜੀਵ ਅਰੋੜਾ ਨੂੰ ਦੇ ਦਿੱਤੀ ਗਈ ਹੈ ਤੇ ਬਿਜਲੀ ਮਹਿਕਮਾ ਜਿਹੜਾ ਹੁਣ ਉਹ ਸੰਜੀਵ ਅਰੋੜਾ ਨੂੰ ਦਿੱਤਾ ਗਿਆ। ਤਾਂ ਪਹਿਲਾਂ ਹਰਭਜਨ ਸਿੰਘ ਈਟੀਓ ਜਿਹੜੇ ਆ ਉਹ ਊਰਜਾ ਮੰਤਰੀ ਸੀ, ਤਾਂ ਹੁਣ ਲੋਕ ਨਿਰਮਾਣ ਵਿਭਾਗ ਹੀ ਉਹਨਾਂ ਕੋਲ ਰਹਿ ਗਿਆ ਤੇ ਊਰਜਾ ਮੰਤਰੀ ਜਿਹੜਾ ਹੁਣ ਉਹ ਸੰਜੀਵ ਅਰੋੜਾ ਨੂੰ ਬਣਾ ਦਿੱਤਾ ਗਿਆ। ਤਾਂ ਚਾਰ ਵੱਡੇ ਮਹਿਕਮੇ ਆ ਜਿਹੜੇ ਉਹ ਦਿੱਤੇ ਗਏ ਆ ਸੰਜੀਵ ਅਰੋੜਾ ਨੂੰ, ਜਿਸ ਵਿੱਚ ਉਦਯੋਗ ਤੇ ਵਣਜ ਵਿਭਾਗ, ਨਿਵੇਸ਼ ਪ੍ਰੋਤਸਾਹਨ ਯਾਨੀ ਤਾਂ ਪ੍ਰਵਾਸੀ ਭਾਰਤੀ ਮਾਮਲਿਆਂ ਸੰਬੰਧੀ ਉਹ ਮਹਿਕਮਾ ਵੀ ਜਿਹੜਾ ਸੰਜੀਵ ਅਰੋੜਾ ਕੋਲ ਆ। ਤਾਂ ਚੌਥਾ ਮਹਿਕਮਾ ਉਹਨਾਂ ਨੂੰ ਹੋਰ ਦਿੱਤਾ ਗਿਆ, ਊਰਜਾ ਮੰਤਰੀ ਬਣਾਇਆ ਗਿਆ। ਤਾਂ ਬਿਜਲੀ ਵਿਭਾਗ ਆ ਜਿਹੜਾ ਉਹ ਹੁਣ ਸੰਜੀਵ ਅਰੋੜਾ ਨੂੰ ਦਿੱਤਾ ਗਿਆ। ਤਾਂ ਲੰਬੇ ਸਮੇਂ ਤੋਂ ਜਿੱਥੇ ਇਸ ਤੇ ਬਣੇ ਹੋਏ ਸੀਗੇ ਹਰਭਜਨ ਸਿੰਘ ਈਟੀਓ ਮੰਤਰੀ ਬਣੇ ਹੋਏ ਸੀ, ਬਿਜਲੀ ਮੰਤਰੀ, ਤਾਂ ਹੁਣ ਉਹਨਾਂ ਤੋਂ ਇਹ ਮਹਿਕਮਾ ਵਾਪਸ ਲੈ ਲਿਆ ਗਿਆ ਤੇ ਹੁਣ ਸੰਜੀਵ ਅਰੋੜਾ ਨੂੰ ਜਿਹੜਾ ਨਵਾਂ ਮੰਤਰੀ ਬਣਾਇਆ ਗਿਆ। ਜੇਕਰ ਦੇਖਿਆ ਜਾਵੇ ਕਿ ਦੋ ਤੋਂ ਤੀਜੀ ਵਾਰ ਜਿਹੜਾ ਹੁਣ ਵਿਸਥਾਰ ਕੀਤਾ ਗਿਆ ਕੈਬਨਿਟ ਵਿੱਚ, ਜਿਵੇਂ ਹੀ ਜਿਮਨੀ ਚੋਣ ਹੁੰਦੀ ਆ ਲੁਧਿਆਣਾ ਵਿੱਚ ਤੇ ਵੱਡੀ ਜਿੱਤ ਦਰਜ ਕਰਦੇ ਆ ਸੰਜੀਵ ਅਰੋੜਾ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਮੰਤਰੀ ਅਹੁਦਾ ਦਿੱਤਾ ਜਾਂਦਾ ਹੈ। ਤਾਂ ਹੁਣ ਇੱਕ ਵਾਰ ਫਿਰ ਤੋਂ ਹੋਰ ਜਿਹੜਾ ਮੰਤਰੀ ਪਦ ਦਿੱਤਾ ਗਿਆ ਹੈ ਤੇ ਇੱਕ ਵੱਡਾ ਮਹਿਕਮਾ ਜਿਹੜਾ ਹੋਰ ਦਿੱਤਾ ਗਿਆ, ਤਾਂ ਬਿਜਲੀ ਵਿਭਾਗ ਦਾ ਮਹਿਕਮਾ ਜਿਹੜਾ ਸੰਜੀਵ ਅਰੋੜਾ ਨੂੰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਫੇਰ ਤੋਂ ਵੱਡਾ ਫੇਰ ਬਦਲ ਹੈ ਜਿਹੜਾ ਪੰਜਾਬ ਸਰਕਾਰ ਨੇ ਕੈਬਨਿਟ ਵਿੱਚ ਕਰ ਦਿੱਤਾ ਹੈ।